ਅੱਜ ਦੀ ਜਿਹੜੀ ਆਪਣੀ ਇਹ ਕਹਾਣੀ ਹੈ, ਜਿਹੜੀ ਗੱਲਬਾਤ ਆ, ਉਹ ਇੱਕ 73 ਸਾਲਾ ਪੰਜਾਬੀ ਔਰਤ ਦੇ ਬਾਰੇ ਆ, ਜਿਹੜੇ ਬਜ਼ੁਰਗ ਅਵਸਥਾ ਦੇ ਵਿੱਚ ਨੇ ਤੇ ਉਹ ਜਦੋਂ ICE ਦੀ ਤਰੀਕ ਜਿਹੜੀ ਪੈਂਦੀ ਹੈ ਉਹਦੇ ਤੇ ਜਾਂਦੇ ਨੇ, ਜਿਹੜੇ ਕਿ ਪਿਛਲੇ 10-12 ਸਾਲ ਤੋਂ ਲਗਾਤਾਰ ਜਾ ਰਹੇ ਸੀਗੇ, ਤੇ ਉਹਨਾਂ ਨੂੰ ਉੱਥੋਂ ਡਿਟੇਨ ਕਰ ਲਿਆ ਜਾਂਦਾ ਹੈ। ਸਾਨੂੰ ਦੱਸੋਗੇ ਵੀ ਜਿਹੜੀ ਉਹਨਾਂ ਦੇ ਨਾਲ ਇਹ ਗੱਲ ਵਾਪਰੀ ਆ, ਵੀ ਇਹ ਕਦੋਂ ਦੀ ਗੱਲ ਆ ਤੇ ਇਸ ਟਾਈਮ ਉਹਨਾਂ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਉਹ ਕਿੱਥੇ ਰੱਖਿਆ ਗਿਆ ਉਹਨਾਂ ਨੂੰ?
ਹਾਂਜੀ, ਮੰਡੇ ਉਹਨਾਂ ਨੂੰ ਡਿਟੇਨ ਕੀਤਾ ਸੀ। ਉਹਨਾਂ ਦੀ ICE check ਇਨ ਸੀਗੀ ਮੰਡੇ ਸੈਨ ਫਰਾਂਸਿਸਕੋ ਤੇ ਸੈਨ ਫਰਾਂਸਿਸਕੋ ਮੇਰੀ ਬੇਟੀ ਲੈ ਕੇ ਗਈ।
ਜੀ।
2 ਘੰਟੇ ਹੋ ਗਏ, 3 ਘੰਟੇ ਹੋ ਗਏ, ਫਿਰ ਕਾਲ ਆਈ ਬੇਟੀ ਨੂੰ ਆਫੀਸਰ ਦੀ ਪੇ "We have your grandma in custody, you can go home." ਟਾਈਮਾਂ ਦੀ ਕਲੈਕਟ ਕਾਲ ਕਰਦੇ ਇਮੋਸ਼ਨਲ ਹੋ ਗਿਆ ਤੇ ਮੈਨੂੰ ਕੱਲੀ ਨੂੰ ਛੋਟੇ ਜਿਹੇ ਕਮਰੇ 'ਚ ਬੰਦ ਕੀਤਾ ਆ, ਇੱਕ ਚਾਦਰ ਦਿੱਤੀ ਆ, ਪਾਣੀ ਦੀ ਬੋਤਲ ਦਿੱਤੀ, ਕੋਈ ਲਾਗੇ ਨਹੀਂ ਆ। ਕੋਈ ਮੇਰੇ ਲਾਗੇ ਨਹੀਂ, ਕੋਈ ਬਾਹਰ ਨਹੀਂ ਖੜਾ, ਕੋਈ ਵੀ ਨਹੀਂ ਇੱਥੇ ਹੈਗਾ। ਦਵਾਵਾਂ ਉਹਨਾਂ ਦੀਆਂ ਹੈਗੀਆਂ, ਚੱਲਦੀਆਂ ਆ, ਦਵਾ ਦੀ ਲੋੜ ਸੀ, ਕੋਈ ਡੋਸ ਨਹੀਂ ਮਿਲੀ।
ਹੂੰ ਹੂੰ
ਥੋੜਾ ਚਿਰ ਗੱਲ ਕਰਕੇ ਸਾਡੇ ਨਾਲ ਬੱਚੇ, ਪੋਤੇ ਪੋਤੀਆਂ ਸਭ ਨਾਲ ਤੇ ਮੈਂ ਤੇ ਬੱਚਿਆਂ ਦੇ ਵਿਆਹ ਦੇਖਣੇ, ਮੈਂ ਕਿੱਥੇ ਆ ਗਈ ਆ, ਮੈਨੂੰ ਮੇਰੀ ਹੈਲਪ ਕਰੋ, ਕਿੱਦਾਂ ਕਰਨੀ ਆ। ਅਸੀਂ ਫਿਰ ਵੀ ਸਮਝਾਇਆ ਬੱਚਿਆਂ ਨੇ, ਬੇਟਿਆਂ ਨੇ, ਅਸੀਂ ਸਭ ਤੇ ਮੰਮੀ ਤੁਸੀਂ ਆਪਣਾ ਧਿਆਨ ਰੱਖੋ, ਅਸੀਂ ਸਭ ਇਕੱਠੇ ਆ, ਕੋਈ ਗੱਲ ਨਹੀਂ, ਫਿਕਰ ਸਾਡੀ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ।
ਮੈਂਟਲੀ ਉਹ ਕਿਵੇਂ ਨੇ, ਮਤਲਬ ਉਹਨਾਂ ਦੀ ਹਾਲਤ ਮਤਲਬ ਠੀਕ ਨੇ, ਡਰੇ ਹੋਏ ਨੇ ਜਾਂ ਕਿਸ?
ਠੀਕ ਤੇ ਨਹੀਂ, ਡਰੇ ਤੇ ਹੈ, ਡਰੇ ਤੇ ਹੈ। ਜਦ ਦੱਸਦੇ ਆ ਦੂਸਰੇ ਡਿਟੇਨੀਜ਼ ਤੇ ਸਾਨੂੰ 9 ਮੰਥਸ ਹੋ ਗਏ, 8 ਮਹੀਨੇ ਹੋ ਗਏ, 7 ਮਹੀਨੇ ਹੋ ਗਏ, ਉਹ ਡਰੇ ਤੇ ਪਏ ਆ, ਪੂਰੀ ਤਰ੍ਹਾਂ ਡਰੇ ਪਏ।
ਅੱਛਾ। ਹੁਣ ਉਹਨਾਂ ਕੋਲੇ ਜਿਵੇਂ ਇੱਥੇ ਕਹਿ ਦਿੰਦੇ ਵੀ ਤੁਹਾਡੇ ਕੋਲੇ ਆਹ ਜੇ ਡਾਕੂਮੈਂਟ ਆ ਤਾਂ ਤੁਹਾਨੂੰ ਨਹੀਂ ਕੁਝ ਕਹਿਣਗੇ, ਹੁਣ ਕੋਈ ਮੌਜੂਦਾ ਕੋਈ ਡਾਕੂਮੈਂਟ ਸੀਗਾ ਉਹਨਾਂ ਕੋਲੇ, ਕੋਈ ਵਰਕ ਪਰਮਿਟ ਜਾਂ ਕੁਝ ਹੋਰ?
ਵਰਕ ਪਰਮਿਟ ਸੀਗਾ। ICE ਵਾਲਿਆਂ ਨੇ ਕਿਹਾ ਬੇਫਿਕਰ ਹੋ ਕੇ ਰਹੋ, ਐਵਰੀ 6 ਮੰਥਸ ਆਓ। ਵਿੱਚ ਵਿੱਚ ਤੇ ਕਾਫੀ ਸਾਲ, ਇੱਕ ਸਾਲ ਬਾਅਦ ਹਾਜ਼ਰੀ ਬਣ ਜਾਂਦੇ ਸੀ। ਉਹਨੇ ਪੇਪਰ ਦਿੱਤਾ ਸੀ, ਵਰਕ ਪਰਮਿਟ ਅਪਲਾਈ ਕਰਦੇ ਸੀ, ਵਰਕ ਪਰਮਿਟ ਮਿਲਦਾ ਸੀ, ਕੰਮ ਕਰਦੇ ਸੀ, ਟੈਕਸ ਭਰਦੇ, ਡਰਾਈਵਰਸ ਲਾਇਸੈਂਸ, ਖੁਦ ਡਰਾਈਵ ਕਰਦੇ, ਸਭ ਕੁਝ।
ਤੁਸੀਂ ਕਈ ਵਾਰੀ ਇੰਡੀਅਨ ਐਮਬੈਸੀ ਨਾਲ ਵੀ ਪਹੁੰਚ ਕੀਤੀ, ਅਪਰੋਚ ਕੀਤੀ ਵੀ ਸਾਨੂੰ ਕੋਈ ਡਾਕੂਮੈਂਟ ਇੰਡੀਆ ਨੂੰ ਟਰੈਵਲ ਕਰਨ ਦਾ ਦਿਓ, ਉਹਦੇ ਬਾਰੇ ਦੱਸ ਸਕਦੇ ਥੋੜਾ ਬਹੁਤ ਕਿ ਉਹ ਕੀ ਗੱਲ ਸੀ?
ਜਦੋਂ ਅਸੀਂ ਪਹਿਲੀ ਵਾਰੀ ਸਾਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਭੇਜਿਆ, ਆ ਪੇਪਰ ਵਰਕ ਲਓ, ਮੰਮੀ ਦਾ ਬਰਥ ਸਰਟੀਫਿਕੇਟ, ਥੋੜੇ ਬਹੁਤੇ ਡਾਕੂਮੈਂਟ, ਪਿਕਚਰ, ਅਸੀਂ ਗਏ ਇੰਡੀਅਨ ਐਮਬੈਸੀ 2012 ਜਾਂ I think ਦਸੰਬਰ 2012 ਜਾਂ 2013 ਅਰਲੀ ਹਨਾ, ਜਨਵਰੀ, ਇਸ ਟਾਈਮ ਦੇ ਵਿੱਚ, ਹੁਣ ਕਾਫੀ ਟਾਈਮ ਹੋ ਗਿਆ। ਅਸੀਂ ਗਏ, ਪੇਪਰ ਦਿਖਾ ਲਿਆ, ਦੱਸਿਆ ਉਹਨਾਂ ਨੂੰ, ਇੰਨੀ ਗੱਲ ਵੀ ਦੱਸੀ ਤੇ ਇਮੀਗ੍ਰੇਸ਼ਨ ਨੇ ਸਾਨੂੰ ਭੇਜੇ, ਮੈਂ ਹੀ ਸੀਗੀ, ਮੈਂ ਤੇ ਮੰਮੀ ਸੀ।
ਠੀਕ ਹੈ ਜੀ।
ਅੱਗਿਓਂ ਬਰਥ ਸਰਟੀਫਿਕੇਟ ਆ, ਪੇਪਰ ਨਾਲ ਲੈ ਕੇ ਸਾਰਾ ਕ੍ਰਾਸ ਆਊਟ ਕਰਕੇ ਅੱਗਿਓਂ ਸਾਨੂੰ ਲੇਡੀ ਕਹਿੰਦੀ, ਤੇਰੇ ਮੱਥੇ ਤੇ ਲਿਖਿਆ ਤੇਰਾ ਜਨਮ ਇੰਡੀਆ ਦਾ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਗੱਲਬਾਤ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆ ਜਿਹੜਾ ਇਮੀਗ੍ਰੈਂਟਸ ਦੇ ਉੱਤੇ ਲਗਾਤਾਰ ਸ਼ਿਕੰਜਾ ਜਿਹੜਾ ਉਹ ਕੱਸਿਆ ਜਾ ਰਿਹਾ ਹੈ। ਆਪਾਂ ਪਹਿਲੇ ਦਿਨ ਤੋਂ ਹੀ Punjabi Radio USA ਦੇ ਉੱਤੇ ਪੰਜਾਬੀ ਭਾਈਚਾਰੇ ਨੂੰ ਇਸ ਬਾਬਤ ਅਪਡੇਟਸ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਸਾਰਿਆਂ ਦੇ ਨਾਲ ਕਿ ਇਸ ਟਾਈਮ ਜਿਹੜੀ ICE ਹੈ ਜਾਂ ਹੋਰ ਜਿਹੜੀਆਂ ਇਮੀਗ੍ਰੇਸ਼ਨ ਐਨਫੋਰਸਮੈਂਟ ਏਜੰਸੀਜ਼ ਨੇ, ਉਹ ਕਿਸ ਤਰੀਕੇ ਦੇ ਨਾਲ ਕੰਮ ਕਾਰ ਕਰ ਰਹੀਆਂ ਨੇ।
ਅੱਜ ਦੀ ਜਿਹੜੀ ਆਪਣੀ ਇਹ ਕਹਾਣੀ ਹੈ, ਜਿਹੜੀ ਗੱਲਬਾਤ ਆ, ਉਹ ਇੱਕ 73 ਸਾਲਾ ਪੰਜਾਬੀ ਔਰਤ ਦੇ ਬਾਰੇ ਆ, ਜਿਹੜੇ ਬਜ਼ੁਰਗ ਅਵਸਥਾ ਦੇ ਵਿੱਚ ਨੇ ਤੇ ਉਹ ਜਦੋਂ ICE ਦੀ ਤਰੀਕ ਜਿਹੜੀ ਪੈਂਦੀ ਹੈ ਉਹਦੇ ਤੇ ਜਾਂਦੇ ਨੇ, ਜਿਹੜੇ ਕਿ ਪਿਛਲੇ 10-12 ਸਾਲ ਤੋਂ ਲਗਾਤਾਰ ਜਾ ਰਹੇ ਸੀਗੇ, ਤੇ ਉਹਨਾਂ ਨੂੰ ਉੱਥੋਂ ਡਿਟੇਨ ਕਰ ਲਿਆ ਜਾਂਦਾ ਹੈ। ਪਰਿਵਾਰ ਨੂੰ ਇਸ ਬਾਰੇ ਕੁਝ ਨਹੀਂ ਪਤਾ ਲੱਗਦਾ। ਪਰਿਵਾਰ ਜਿਹੜਾ ਉਹ ਸਦਮੇ ਦੇ ਵਿੱਚ ਹੈ ਤੇ ਇਸ ਵੇਲੇ ਭਾਈਚਾਰੇ ਤੋਂ ਮਦਦ ਦੀ ਅਪੀਲ ਵੀ ਕਰ ਰਿਹਾ, ਵੱਖ-ਵੱਖ ਸੰਸਥਾਵਾਂ ਨੂੰ ਜਿਹੜੀ ਹੈ ਪਹੁੰਚ ਕਰਕੇ ਤੇ ਉਹਨਾਂ ਤੋਂ ਮਦਦ ਦੀ ਗੁਹਾਰ ਲਗਾ ਰਹੇ ਨੇ ਪਰਿਵਾਰਕ ਮੈਂਬਰ। ਤੇ ਇਹਨਾਂ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਇੱਕ ਮਨਜੀਤ kaur ਜੀ ਆਪਣੇ ਨਾਲ ਜੁੜੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੀ ਘਟਨਾ ਕੀ ਹੈ ਤੇ ਇਸ ਟਾਈਮ ਪਰਿਵਾਰ ਕੋਲੇ ਕੀ ਹੋਰ ਜਾਣਕਾਰੀ ਹੈ, ਉਸ ਬਾਬਤ ਆਪਾਂ ਮਨਜੀਤ kaur ਜੀ ਨਾਲ ਗੱਲਬਾਤ ਕਰਦੇ ਹਾਂ। ਮਨਜੀਤ kaur ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA।
ਸਤਿ ਸ਼੍ਰੀ ਅਕਾਲ, thank you ਜੀ।
ਹਾਂਜੀ ਮਨਜੀਤ kaur ਜੀ, ਤੁਸੀਂ ਪਹਿਲਾਂ ਦੱਸ ਸਕਦੇ ਹੋ ਕਿ ਤੁਹਾਡਾ ਉਹਨਾਂ ਬਜ਼ੁਰਗਾਂ ਦੇ ਨਾਲ ਕੀ ਰਿਸ਼ਤਾ ਹੈ ਜੀ?
ਉਹ ਮੇਰੇ ਮਦਰ ਇਨ ਲਾ ਆ, ਸਾਡੇ ਮੰਮੀ ਆ, ਹਾਂਜੀ, ਮਦਰ ਇਨ ਲਾ ਆ, ਪਰ ਮਦਰ ਇਨ ਲਾ ਮਾਂ ਹੀ ਆ, ਮਾਂ ਤੋਂ ਵੱਡਾ ਕੋਈ ਨਹੀਂ, ਭਾਵੇਂ ਮਦਰ ਇਨ ਲਾ ਆ, ਕੋਈ ਏਦਾਂ ਦੀ ਗੱਲ ਹੈ।
ਮਦਰ ਇਨ ਲਾ। ਜੀ ਜੀ। ਹਾਂਜੀ, ਮਾਂ ਹੀ ਆ। ਕੋਈ ਨਹੀਂ। ਜੀ ਬਿਲਕੁਲ ਬਿਲਕੁਲ, ਮਾਂ, mother in law, father in law ਮਾਂ ਪਿਓ ਹੀ ਹੁੰਦੇ ਨੇ ਜੀ, ਇਹ ਬਿਲਕੁਲ ਸਹੀ ਗੱਲ।
ਹਾਂਜੀ।
ਸਾਨੂੰ ਦੱਸੋਗੇ ਵੀ ਜਿਹੜੀ ਉਹਨਾਂ ਦੇ ਨਾਲ ਇਹ ਗੱਲ ਵਾਪਰੀ ਆ, ਵੀ ਇਹ ਕਦੋਂ ਦੀ ਗੱਲ ਆ ਤੇ ਇਸ ਟਾਈਮ ਉਹਨਾਂ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਉਹ ਕਿੱਥੇ ਰੱਖਿਆ ਗਿਆ ਉਹਨਾਂ ਨੂੰ?
ਹਾਂਜੀ, ਇਹ ਮੰਡੇ ਉਹਨਾਂ ਨੂੰ ਡਿਟੇਨ ਕੀਤਾ ਸੀ, ਉਹਨਾਂ ਦੀ ICE ਚੈੱਕ ਇਨ ਸੀਗੀ ਮੰਡੇ ਸੈਨ ਫਰਾਂਸਿਸਕੋ ਤੇ।
ਜੀ।
ਤੇ ਸੈਨ ਫਰਾਂਸਿਸਕੋ ਮੇਰੀ ਬੇਟੀ ਲੈ ਕੇ ਗਈ, 2 ਘੰਟੇ ਹੋ ਗਏ, 3 ਘੰਟੇ ਹੋ ਗਏ, ਫਿਰ ਕਾਲ ਆਈ ਬੇਟੀ ਨੂੰ ਆਫਿਸਰ ਦੀ ਪੇ "We have your grandma in custody, you can go home." ਤੇ ਬੇਟੀ ਦਾ ਤੇ ਬਹੁਤ ਬੁਰਾ ਹਾਲ ਹੋਇਆ ਕਿ ਕਿੱਦਾਂ ਦਾਦੀ ਸਾਡੀ ਨੂੰ ਕੀ ਅਸੀਂ ਕੀ ਕਰੀਏ, ਮੰਮਾ ਡੈਡੀ ਕੀ ਕਰੀਏ ਅਸੀਂ ਇਸ ਟਾਈਮ।
ਓ ਅੱਛਾ। ਹਾਂਜੀ, ਹਾਂਜੀ। ਹੂੰ।
ਉਹ ਫਿਰ ਉਹਨਾਂ ਦਾ ਈਵਨਿੰਗ ਟਾਈਮ ਅਸੀਂ ਸਾਰੀ ਫੈਮਿਲੀ ਇਕੱਠੀ ਹੋਈ ਪਰੇਸ਼ਾਨ, ਈਵਨਿੰਗ ਟਾਈਮ ਉਹਨਾਂ ਦੀ ਕਲੈਕਟ ਕਾਲ ਆਈ।
ਜੀ।
ਕਲੈਕਟ ਕਾਲ ਕਰਦੇ ਇਮੋਸ਼ਨਲ ਹੋ ਗਿਆ ਤੇ ਮੈਨੂੰ ਕੱਲੀ ਨੂੰ ਛੋਟੇ ਜਿਹੇ ਕਮਰੇ 'ਚ ਬੰਦ ਕੀਤਾ ਆ, ਇੱਕ ਚਾਦਰ ਦਿੱਤੀ ਆ, ਪਾਣੀ ਦੀ ਬੋਤਲ ਦਿੱਤੀ, ਕੋਈ ਲਾਗੇ ਨਹੀਂ ਆ, ਕੋਈ ਮੇਰੇ ਲਾਗੇ ਨਹੀਂ, ਕੋਈ ਬਾਹਰ ਨਹੀਂ ਖੜਾ, ਕੋਈ ਵੀ ਨਹੀਂ ਇੱਥੇ ਹੈਗਾ।
ਓ
ਦਵਾਵਾਂ ਉਹਨਾਂ ਦੀਆਂ ਹੈਗੀਆਂ, ਚੱਲਦੀਆਂ ਆ, ਦਵਾ ਦੀ ਲੋੜ ਸੀ, ਕੋਈ ਡੋਸ ਨਹੀਂ ਮਿਲਿਆ।
ਹੂੰ, ਹੂੰ।
ਥੋੜਾ ਚਿਰ ਗੱਲ ਕਰਕੇ ਸਾਡੇ ਨਾਲ ਬੱਚੇ, ਪੋਤੇ ਪੋਤੀਆਂ ਸਭ ਨਾਲ ਪਏ ਮੈਂ ਤੇ ਬੱਚਿਆਂ ਦੇ ਵਿਆਹ ਦੇਖਣੇ, ਮੈਂ ਕਿੱਥੇ ਆ ਗਈ ਆ, ਮੈਨੂੰ ਮੇਰੀ ਹੈਲਪ ਕਰੋ, ਕਿੱਦਾਂ ਕਰਨੀ ਆ। ਅਸੀਂ ਫਿਰ ਵੀ ਸਮਝਾਇਆ ਬੱਚਿਆਂ ਨੇ, ਬੇਟਿਆਂ ਨੇ, ਅਸੀਂ ਸਭ ਤੇ ਮੰਮੀ ਤੁਸੀਂ ਆਪਣਾ ਧਿਆਨ ਰੱਖੋ, ਅਸੀਂ ਸਭ ਇਕੱਠੇ ਆ, ਕੋਈ ਗੱਲ ਨਹੀਂ, ਫਿਕਰ ਸਾਡੀ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ।
ਹੂੰ, ਹੂੰ।
ਮੁੜ ਕੇ ਗੱਲ ਨਹੀਂ ਹੋਈ, ਪੂਰੀ ਰਾਤ ਅਸੀਂ ਸੁੱਤੇ ਨਹੀਂ। ਉਹਨਾਂ ਦਾ ਕੀ ਹਾਲ ਹੋਊਗਾ ਉਹ ਤੇ ਕੋਈ ਇਮੈਜਿਨ ਕਰ ਹੀ ਨਹੀਂ ਸਕਦਾ ਕਿ ਕੀ ਹਾਲ ਜੋ ਹੋਊਗੇ।
ਹੂੰ।
ਦੂਸਰੇ ਦਿਨ 6:30 ਕਾਲ ਆਈ ਉਹਨਾਂ ਦੀ ਤੇ ਰਾਤ ਕੱਟ ਗਈ।
ਠੀਕ ਹੈ ਜੀ।
ਮੈਨੂੰ ਕਹਿੰਦੇ ਆ ਕਿ ਬੇਕਰਸਫੀਲਡ ਕਰਨਾ ਤੇ ਅਸੀਂ ਇਹੀ ਪੇ ਮੰਮੀ ਦਵਾ ਦਿੱਤੀ ਤੁਹਾਨੂੰ, ਖਾਣ ਪੀਣ ਲਈ ਕੁਛ ਦਿੱਤਾ, ਹਾਲੇ ਕੋਈ ਨਹੀਂ ਆਇਆ, ਕਹਿੰਦੇ ਕੋਈ ਨਹੀਂ ਹੈਗਾ ਬਾਹਰ, ਕੋਈ ਗਾਰਡ ਜਿਹਾ।
ਠੀਕ ਹੈ।
ਜੇ ਅਸੀਂ ਕਿਹਾ ਬੂਹਾ ਤੁਸੀਂ ਖੜਕਾਓ, ਵਿੰਡੋ ਖੜਕਾਓ, ਕਹਿੰਦੇ ਆਉਂਦਾ ਨਹੀਂ ਉਹ।
ਤੇ ਮੁੜ ਕੇ ਫਿਰ 2 ਘੰਟੇ ਥੋੜਾ ਚਿਰ ਹੀ ਗੱਲ ਹੁੰਦੀ ਆ, ਫਿਰ ਦੁਬਾਰਾ 2 ਘੰਟੇ ਬਾਅਦਾਂ ਫੋਨ ਕੀਤਾ ਤੇ ਹੁਣ ਕੁਛ ਦਿੱਤਾ ਖਾਣ ਨੂੰ, ਮਾੜਾ ਜਿਹਾ ਪੁੱਛਿਆ ਤੇ ਕਹਿੰਦੇ ਤੈਨੂੰ ਲੈ ਜਾਣਾ। ਮੁੜ ਕੇ ਉਹ ਫਰੈਜ਼ਨੋ ਲੈ ਗਏ ਉਹਨਾਂ ਨੂੰ।
ਜੀ।
ਫਰੈਜ਼ਨੋ ਤੋਂ ਇੰਨਾ ਆ ਕੋਈ ਭਰਾ ਉੱਥੇ ਮਿਲ ਗਿਆ ਜਿਨ੍ਹਾਂ ਨੇ ਦੇਖ ਲਿਆ ਵੀ ਬਜ਼ੁਰਗ ਬੈਠੇ ਆ, ਕੀ ਗੱਲ ਆ, ਕਿਉਂ ਫੜਿਆ।
ਆਪਣੇ Punjabi.
ਉਹਨਾਂ ਨੇ ਸਾਨੂੰ ਫੋਨ ਕਰਕੇ ਇੰਨਾ ਦੱਸਤਾ ਵੀ ਫਰੈਜ਼ਨੋ ਪਹੁੰਚ ਗਿਆ, ਇੱਥੋਂ ਪ੍ਰੋਸੈਸ ਕਰੂਗੇ, ਅੱਗੇ ਜਾ ਕੇ ਇਹਨਾਂ ਨੂੰ ਫਿਰ ਬੇਕਰਸਫੀਲਡ ਲੈ ਕੇ ਜਾਊਗੇ ਤੇ ਕੁਝ ਘੰਟੇ ਲੱਗ ਜਾਣੇ ਆ।
ਠੀਕ ਹੈ ਜੀ।
ਸੋ ਪੂਰਾ ਦਿਨ ਟਰੈਵਲਿੰਗ ਚ ਸਭ, ਤੇ ਫਿਰ ਸਾਨੂੰ ਕਾਲ ਆਈ ਕੱਲ ਤੇ ਮੈਂ ਫਰੈਜ਼ਨੋ ਪਹੁੰਚ ਗਈ ਆ।
ਹੂੰ।
ਇੱਥੇ ਬਹੁਤ ਬੱਸਾਂ ਭਰ ਭਰ ਕੇ ਕਹਿੰਦੇ ਬੰਦੇ ਆਏ।
ਠੀਕ ਹੈ।
ਤੇ ਇੰਨੇ ਇੰਨੇ ਬੰਦੇ, ਤੇ ਮੈਂ ਤੇ ਇਕੱਲੀ ਸੀ, ਮੇਰੇ ਤੇ ਹੱਥਾਂ ਤੇ ਕੜੀਆਂ ਲਾਉਣ ਲੱਗੇ, ਪੈਰਾਂ ਤੇ ਲਾਉਣ ਲੱਗੇ। ਮੈਂ ਉਹਨਾਂ ਨੂੰ ਕਿਹਾ ਜਿੰਨੀ ਵੀ ਮਾੜੀ ਮੋਟੀ ਇੰਗਲਿਸ਼ ਆਉਂਦੀ ਤੇ ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਤੁਸੀਂ ਮੇਰੇ ਹੱਥ ਲਾ ਦੇਣੀਆਂ, ਮੈਂ ਡਿੱਗ ਜਾਊਂਗੀ, ਮੈਂ ਨਹੀਂ ਕਰ ਸਕਦੀ ਏਦਾਂ। ਤੇ ਕਹਿੰਦੇ ਫੇਰ ਉਹਨਾਂ ਨੇ ਪੈਰਾਂ ਤੇ ਨਹੀਂ ਲਾਈਆਂ, ਇੱਕ ਹੱਥ ਤੇ ਹੱਥ ਕੜੀ ਲਾ ਕੇ ਤੇ ਲੈ ਗਿਆ ਮੈਨੂੰ ਤੇ ਸੈਪਰੇਟ, ਬਾਕੀ ਕਿਸੇ ਹੋਰ ਕਿਸੇ ਡਿਟੇਨੀਜ਼ ਦੇ ਨਾਲ ਬਿਲਕੁਲ ਨਹੀਂ, ਸਿਰਫ ਕੱਲਾ ਸਫ਼ਰ, ਕੱਲਾ ਪੂਰਾ ਟਾਈਮ।
ਓਹ! ਅੱਛਾ।
ਉੱਥੇ ਵੀ ਇਕੱਲੇ ਰਹੇ। ਰਾਤ ਦੇ 1-2 ਵਜੇ ਜਾ ਕੇ ਬੇਕਰਸਫੀਲਡ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ। ਬੇਕਰਸਫੀਲਡ ਪਹੁੰਚੇ, ਇਕੱਲੇ ਇੱਕ ਪਾਸੇ ਰੱਖਿਆ ਉਹਨਾਂ ਨੂੰ, ਨਾ ਕੋਈ ਆਵੇ ਨਾ ਜਾਵੇ, ਬਸ ਉੱਥੇ ਹੀ ਬੈਠੇ ਇਕੱਲੇ।
ਅੱਛਾ ਜੀ।
ਫਿਰ ਕੱਲ ਫੋਨ ਆਇਆ ਤੇ ਮੈਂ ਇੱਥੇ ਪਹੁੰਚ ਗਈ ਹਾਂ ਤੇ ਕਾਫੀ ਸਾਰੇ ਪੰਜਾਬੀ ਕੁੜੀਆਂ ਹੈਗੀਆਂ ਆ, ਮੈਨੂੰ ਦੇਖ ਕੇ ਹੈਰਾਨ ਪਏ, ਤੁਸੀਂ ਬਜ਼ੁਰਗ, ਤੁਹਾਨੂੰ ਕਿਉਂ ਅੰਦਰ ਉਹਨਾਂ ਨੇ ਫੜਿਆ?
ਹੂੰ। ਓਹ! ਅੱਛਾ।
ਤੇ ਅਸੀਂ ਪੁੱਛਿਆ ਖਾਣ ਪੀਣ ਦਾ ਵੀ ਤੁਹਾਨੂੰ ਮਿਲਦਾ ਕੁਛ? ਕਹਿੰਦੇ ਕੁੜੀਆਂ ਜਿਹੜੀਆਂ ਕੁਛ ਮਾੜਾ ਮੋਟਾ ਲਿਆਈ ਜਾਂਦੀਆਂ ਆ ਤੇ ਨਰਸ ਕੋਈ ਆਈ, ਕੋਈ ਦਵਾ ਦਿੱਤੀ ਤੁਹਾਨੂੰ, ਕੋਈ ਅਕਾਊਂਟ ਸੈੱਟ ਕਰਨਾ, ਕਿੱਦਾਂ ਮਿਲਣ ਆਈਏ, ਕੀ ਕਰੀਏ। ਤੇ ਪਰ ਉਹ ਬਿਜ਼ੀ ਇੰਨੇ ਆ, ਜਿਸ ਹਿਸਾਬ ਨਾਲ ਕਹਿੰਦੇ ਤੇ ਬੰਦੇ ਆ ਰਹੇ ਆ ਟਰੱਕ ਭਰ ਭਰ ਕੇ, ਤੇ ਉਹ ਕੇਅਰ ਕਿੱਥੇ ਹੋਣੀ ਉਹਨਾਂ ਦੀ ਦਵਾ ਤੋਂ ਬਗੈਰ?
ਹੂੰ। ਹਾਂਜੀ, ਹਾਂਜੀ।
ਤੇ ਉਹਨਾਂ ਦੇ ਦਵਾ ਦੀ ਬਹੁਤ ਜ਼ਰੂਰਤ ਆ ਇਸ ਏਜ 'ਚ, ਉੱਥੇ ਇਕੱਲੇ ਰਹਿਣਾ ਬਹੁਤ ਮੁਸ਼ਕਲ।
ਕਿੰਨੀਆਂ ਕੁ ਦਵਾਈਆਂ ਲੈਂਦੇ ਨੇ ਉਹ?
ਹਾਂਜੀ।
ਕਿਹੜੀਆਂ ਕਾਹਦੀਆਂ-ਕਾਹਦੀਆਂ ਦਵਾਈਆਂ ਲੈਂਦੇ ਨੇ, ਕਿੰਨੀਆਂ ਕੁ ਦਵਾਈਆਂ ਲੈਂਦੇ?
ਇਹਨਾਂ ਨੂੰ ਇੱਕ ਤੇ ਮਾਈਗ੍ਰੇਨ ਦੀ ਬਹੁਤ, ਮਾਈਗ੍ਰੇਨ ਦੀ ਤੇ ਡੇਲੀ ਖਾਂਦੇ ਆ। ਉਹਨਾਂ ਨੂੰ ਮੇਰੇ ਖਿਆਲ ਕੋਲੇਸਟ੍ਰੋਲ ਵੀ, ਬੀਪੀ ਵੀ, ਆਹ ਥਾਇਰੋਇਡ ਵੀ, ਕਾਫੀ ਹੋਰ ਵੀ ਕਾਫੀ ਆ। ਹੁਣ ਇਸ ਵੇਲੇ ਤੇ ਸਭ ਦਾ ਹਨਾ ਮੈਨੂੰ ਪਤਾ ਨਹੀਂ ਪੂਰੀ ਤਰ੍ਹਾਂ, ਪਰ ਚਲੋ ਦਵਾਵਾਂ ਉਹਨਾਂ ਦੀਆਂ ਚੱਲਦੀਆਂ ਆ, ਉਹ ਲਗਾਤਾਰ ਹਰ ਰੋਜ਼ ਦਵਾ ਤੋਂ ਬਗੈਰ ਨਹੀਂ ਸਰਵਾਈਵ ਕਰ।
ਹਾਂਜੀ। ਹੁਣ ਕਿੰਨਾ ਕੁ ਚਿਰ ਹੋ ਗਿਆ ਤੁਹਾਡੀ ਉਹਨਾਂ ਨਾਲ ਗੱਲ ਹੋਈ ਨੂੰ?
ਮੇਰੀ ਕੱਲ ਹੋਈ ਸੀਗੀ, ਕੱਲ ਸ਼ਾਮ ਦੁਪਹਿਰੇ ਜੇ ਹੋਈ ਸੀਗੀ, ਅੱਜ ਸਵੇਰ ਦੀ ਕੋਈ ਕਾਲ ਨਹੀਂ ਆਈ ਸਾਨੂੰ। ਅੱਗੇ ਟੈਨਸ਼ਨ ਆ ਵੀ ਕਾਲ ਨਹੀਂ ਕੋਈ ਆਈ।
ਤੇ ਮੈਂਟਲੀ ਉਹ ਕਿਵੇਂ ਨੇ, ਮਤਲਬ ਉਹਨਾਂ ਦੀ ਹਾਲਤ ਮਤਲਬ ਠੀਕ ਨੇ, ਡਰੇ ਹੋਏ ਨੇ ਜਾਂ ਕਿਸ?
ਠੀਕ ਤੇ ਨਹੀਂ, ਡਰੇ ਤੇ ਹੈ, ਡਰੇ ਤੇ ਹੈ। ਜੋ ਦੱਸਦੇ ਆ ਦੂਸਰੇ ਡਿਟੇਨੀਜ਼ ਤੇ ਸਾਨੂੰ 9 ਮੰਥਸ ਹੋ ਗਏ, 8 ਮਹੀਨੇ ਹੋ ਗਏ, 7 ਮਹੀਨੇ ਹੋ ਗਏ, ਉਹ ਡਰੇ ਤੇ ਪਏ ਆ, ਪੂਰੀ ਤਰ੍ਹਾਂ ਡਰੇ ਪਏ ਆ, ਇਮੋਸ਼ਨਲ ਹੁੰਦੇ ਆ।
ਓਹ! ਅੱਛਾ। ਹੂੰ। ਤੇ ਇਹਦੇ ਨਾਲ-ਨਾਲ ਤੁਸੀਂ ਕੋਈ ਲੀਗਲ ਪ੍ਰੋਸੈਸ ਵੀ ਸ਼ੁਰੂ ਕੀਤਾ ਤੁਸੀਂ ਮਨਜੀਤ kaur ਜੀ?
ਲੀਗਲ, ਹਾਂਜੀ, ਲੀਗਲ ਪ੍ਰੋਸੈਸ ਸ਼ੁਰੂ ਹੋਣ ਡਿਆ। ਪਹਿਲਾਂ ਵਕੀਲ ਦਾ ਜੋ ਹੋ ਗਿਆ ਸੀ ਇਨ ਦਾ ਪਾਸਟ ਹੋ ਗਿਆ, ਹੁਣ ਵਕੀਲ ਹੈਗੇ ਆ। ਮੇਰੀਆਂ ਬੇਟੀਆਂ, ਸਾਡੇ ਫਰੈਂਡਸ ਕੰਮ ਕਰਦੇ ਸੀਗੇ ਮੰਮੀ ਸਾਡੇ ਸਾੜੀ ਪੈਲੇਸ, ਪਿਛਲੇ 30 ਸਾਲਾਂ ਤੋਂ ਸਾੜੀ ਪੈਲੇਸ ਬਰਕਲੀ ਯੂਨੀਵਰਸਿਟੀ ਐਵਨਿਊ ਤੇ।
ਹੂੰ, ਹੂੰ।
ਸਭ ਦੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਕਿੰਨੇ ਬੰਦਿਆਂ ਦੇ ਸ਼ਾਦੀ ਵਿਆਹ ਦੇ ਖੁਸ਼ੀ ਦੇ ਟਾਈਮ ਉਹ ਸ਼ਾਮਲ ਹੋਏ ਆ, because ਉੱਥੇ ਕੰਮ ਕਰਦੇ ਰਹੇ। ਸਭ ਮੇਰਾ ਖਿਆਲ ਤਕਰੀਬਨ ਬੇ ਏਰੀਆ ਤੇ ਸਭ ਜਾਣਦਾ ਹੀ ਹੋਣਾ ਉਹਨਾਂ ਨੂੰ।
ਠੀਕ ਹੈ।
ਇੰਡੀਅਨਾਂ ਨੂੰ ਛੱਡੋ, ਇੰਨੀ ਅਮਰੀਕਨ ਕਮਿਊਨਿਟੀ ਆ ਜਿਹੜੀ ਜਾ ਕੇ ਬਾਈ ਨੇਮ ਉਹਨਾਂ ਨੂੰ ਪੁੱਛਦੇ ਆ ਵੀ ਅਸੀਂ ਇਹਨਾਂ ਦੇ ਨਾਲ ਹੀ ਗੱਲ ਕਰਨੀ।
ਹੂੰ।
ਤੇ ਉਹਨਾਂ ਦੇ ਜਿਹੜੇ ਹੈਗੇ ਸਾੜੀ ਪੈਲੇਸ ਵਾਲੇ, ਉਹਨਾਂ ਦੀਆਂ ਬੇਟੀਆਂ ਪੂਜਾ, ਹੀਰਲ, ਦੋਨੇ ਸਾੜੀ ਪੈਲੇਸ ਦੇ ਆਸ਼ਾ, ਨੀਲ ਸਾਡੀ ਬਹੁਤ ਇਸ ਵੇਲੇ ਮਦਦ ਕਰਨ ਡੇ। ਇਸ ਵੇਲੇ ਤੇ ਫੈਮਿਲੀ ਦਾ ਕੀ ਹਾਲ ਹੁੰਦਾ ਆ ਕੋਈ ਸੁਰਤ ਹੀ ਨਹੀਂ ਹੋਣਾ, ਸੁੱਤੇ ਆ ਕਿੰਨਾ ਕੁ ਸੁੱਤੇ ਆ, ਬਹੁਤ ਬੁਰਾ ਹਾਲ ਆ ਫੈਮਿਲੀ ਦਾ।
ਬਿਲਕੁਲ, ਹਾਂਜੀ।
ਪਰ ਉਹ ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ, ਇੱਥੇ ਤੱਕ ਉਹਨਾਂ ਦੇ ਕਲਾਇੰਟ ਕੋਈ ਵਕੀਲ ਪਏ ਆਉਂਦੇ ਆ ਲਹਿੰਗੇ ਲੁੰਗੇ ਲੈਣ ਕੋਈ, ਦੇਖੋ ਕਿਸੇ ਨੇ, ਮੈਨੂੰ ਨਾਮ ਹੁਣ ਚੇਤਾ ਭੁੱਲ ਗਿਆ ਉਹਨਾਂ ਦਾ, ਪਰ ਆਏ ਆ ਕਦੋਂ ਦੇ ਮਿਲੇ ਹੋਊਗੇ ਸਟੋਰ 'ਚ ਇੱਕ ਦੋ ਵਾਰੀ, ਉਹ ਵੀਰ ਨੇ ਸਾਡੀ ਕਾਂਗਰਸਮੈਨ ਨਾਲ ਹਨਾ ਸਵੇਰੇ ਅਪਾਇੰਟਮੈਂਟ ਬਣਾ ਕੇ ਦਿੱਤੀ ਤੇ ਤੁਸੀਂ ਜਾ ਕੇ ਮਿਲੋ ਤੇ ਮੀਡੀਆ ਅਟੈਂਸ਼ਨ ਲਓ।
ਹੂੰ। ਹੂੰ। ਓ।
ਵਕੀਲ ਕੀਤੇ ਆ, ਵਕੀਲ ਵਰਕ ਔਨ ਕਰਨ ਡਏ ਆ ਸਭ, ਇਦਾਂ ਦੀ ਕੋਈ ਟੈਨਸ਼ਨ ਨਹੀਂ। ਪਰ ਕਾਂਗਰਸ ਵਾਲਿਆਂ ਤੋਂ ਇੰਨਾ ਹੋਪ, ਕਾਂਗਰਸਮੈਨ ਦੇ ਆਫਿਸ ਤੋਂ ਇੰਨਾ ਹੋਪ ਨਹੀਂ ਮਿਲਿਆ ਜਿੰਨਾ ਅਸੀਂ ਚਾਹੁੰਦੇ ਆ। ਸਾਨੂੰ ਆਪੇ ਤੁਸੀਂ ਇੰਡੀਆ ਭੇਜਣਾ ਕਦੀ ਦਿੱਕਤ ਹੀ ਨਹੀਂ ਸੀ, ਜ਼ਰੂਰ ਭੇਜੋ, ਪਰ ਇੰਡੀਅਨ ਐਮਬੈਸੀ ਨਹੀਂ ਕੋਈ ਟਰੈਵਲ ਡਾਕੂਮੈਂਟ ਦਿੰਦੀ।
ਹੂੰ।
ਇੱਕ ਵਾਰੀ ਥੋੜੋ, ਚਾਰ ਪੰਜ ਵਾਰੀ ਆਈਸ ਵਾਲਿਆਂ ਨੇ ਖੁਦ ਪੇਪਰ ਵਰਕ ਸਾਡੇ ਤੋਂ ਭਰਾ ਕੇ ਦਿੱਤਾ ਉਹਨਾਂ ਨੂੰ, ਇੰਡੀਅਨ ਐਮਬੈਸੀ ਨੂੰ।
ਹੂੰ, ਹੂੰ।
ਕੋਈ ਟਰੈਵਲ ਡਾਕੂਮੈਂਟ ਨਹੀਂ, ਕੋਈ ਪਾਸਪੋਰਟ ਨਹੀਂ, ਕੁਛ ਨਹੀਂ।
ਠੀਕ ਹੈ।
ਪਿਛਲੇ ਅਸੀਂ ਤੇ ਜਦੋਂ ਇਹਨਾਂ ਨੂੰ ਡੀਪੋਰਟੇਸ਼ਨ ਲੱਗੀ ਸੀ ਫਾਈਨਲ 9th circuit ਤੋਂ, ਅਸੀਂ ਤੇ ਉਦੋਂ ਰੈਡੀ ਸੀ, ਸਭ ਬੈਗ ਪੈਕ ਸੀ, ਸਭ ਇਮੀਗ੍ਰੇਸ਼ਨ ਕੋਲ ਗਏ ਦੱਸੋ।
ਇਹ
ਹਾਂਜੀ,
ਕਿਹੜੇ ਈਅਰ ਦੀ ਗੱਲ ਹੈ ਭੈਣ ਜੀ ਜਦੋਂ 9th circuit ਤੋਂ ਡਿਪੋਰਟੇਸ਼ਨ?
ਨਹੀਂ, 2012 ਦੀ ਗੱਲ ਆ।
ਠੀਕ ਹੈ ਜੀ।
ਦੇਖ ਲਓ, 2012, 13 ਸਾਲ ਹੋ ਗਏ। 13 ਸਾਲ ਹਰ ਇੱਕ 6 ਮੰਥਸ ਅਸੀਂ ਜਾ ਰਹੇ ਹਾਂ ਆਈਸ ਚੈੱਕ ਇਨ ਚ। ਕੋਵਿਡ ਦੇ ਟਾਈਮ ਉਦੋਂ ਬੰਦੇ ਫੜਦੇ ਸੀ, ਆਈਸ ਵਾਲਿਆਂ ਨੇ ਕਾਰਡ ਖੁਦ ਦਿੱਤਾ ਸੀ ਇਮੀਗ੍ਰੇਸ਼ਨ ਸੈਨ ਫਰਾਂਸਿਸਕੋ ਵਾਲਿਆਂ ਨੇ ਤੇ ਤੁਹਾਨੂੰ ਕੋਈ ਨਹੀਂ ਫੜੂਗਾ, ਕੋਈ ਕ੍ਰਿਮੀਨਲ ਰੈਕੋਰਡ ਨਹੀਂ, ਕੋਈ ਕਾਰ ਦੀ ਸਪੀਡਿੰਗ ਟਿਕਟ ਤੱਕ ਨਹੀਂ ਹੋ।
ਠੀਕ।
ਤੇ ਤੁਸੀਂ ਬਜ਼ੁਰਗ ਬੰਦੇ ਨੂੰ ਕਿਹੜੇ ਤਰੀਕੇ ਨਾਲ ਲੈ ਕੇ ਗਏ, ਸਾਰੀ ਰਾਤ ਬਿਨਾਂ ਦਵਾਵਾਂ ਤੋਂ ਕਿਹੜੇ ਹਾਲਾਤਾਂ 'ਚ ਰੱਖਿਆ ਉਹਨਾਂ ਨੂੰ?
ਹੂੰ। ਹੂੰ।
ਰੱਬ ਨਾ ਕਰੇ ਕੁਛ ਉੱਥੇ ਹੋ ਜਾਂਦਾ, ਕਿੱਥੇ ਅਸੀਂ ਜਾਈਏ? ਕਿਹਨੂੰ, ਕੌਣ ਰਿਸਪਾਂਸਿਬਲ ਆ ਇਸ ਗੱਲ ਦਾ?
ਸਹੀ। ਹੂੰ, ਜੀ ਬਿਲਕੁਲ। ਤੇ ਮਤਲਬ ਹੁਣ ਉਹਨਾਂ ਕੋਲੇ ਜਿਵੇਂ ਇੱਥੇ ਕਹਿ ਦਿੰਦੇ ਵੀ ਤੁਹਾਡੇ ਕੋਲੇ ਆਹ ਜੇ ਡਾਕੂਮੈਂਟ ਆ ਤਾਂ ਤੁਹਾਨੂੰ ਨਹੀਂ ਕੁਛ ਕਹਿਣਗੇ।
ਸਾਡੇ
ਹੁਣ ਕੋਈ ਮੌਜੂਦਾ ਕੋਈ ਡਾਕੂਮੈਂਟ ਸੀਗਾ ਉਹਨਾਂ ਕੋਲੇ, ਕੋਈ ਵਰਕ ਪਰਮਿਟ ਜਾਂ ਕੁਛ ਹੋਰ?
ਵਰਕ ਪਰਮਿਟ ਸੀਗਾ, ਆਈਸ ਵਾਲਿਆਂ ਨੇ ਕਿਹਾ ਬੇਫਿਕਰ ਹੋ ਕੇ ਰਹੋ, ਐਵਰੀ 6 ਮੰਥਸ ਆਓ। ਵਿੱਚ ਵਿੱਚ ਤੇ ਕਾਫੀ ਸਾਲ, ਇੱਕ ਸਾਲ ਬਾਅਦ ਹਾਜ਼ਰੀ ਬਣ ਜਾਂਦੇ ਸੀ, ਉਹਨੇ ਪੇਪਰ ਦਿੱਤਾ ਸੀ, ਵਰਕ ਪਰਮਿਟ ਅਪਲਾਈ ਕਰਦੇ ਸੀ, ਵਰਕ ਪਰਮਿਟ ਮਿਲਦਾ ਸੀ, ਕੰਮ ਕਰਦੇ ਸੀ, ਟੈਕਸ ਭਰਦੇ, ਡਰਾਈਵਰਸ ਲਾਇਸੈਂਸ, ਖੁਦ ਡਰਾਈਵ ਕਰਦੇ, ਸਭ ਕੁਝ। ਬਹੁਤ ਇੰਡੀਪੈਂਡੈਂਟ ਆ ਮੰਮੀ ਸਾਡੇ।
ਹੂੰ, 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 ਹੂੰ।
ਕਦੀ ਇਹ ਨਹੀਂ ਹੋ, ਚਲੋ ਜਿੱਥੇ ਇੰਗਲਿਸ਼ ਦੀ ਲੋੜ ਪੈਂਦੀ ਇਮੀਗ੍ਰੇਸ਼ਨ ਡਾਕਟਰਾਂ ਤੇ, ਉੱਥੇ ਚਲੋ ਮੈਂ ਜਾਂਦੀ ਹਾਂ, ਉੱਦਾਂ ਕੰਮ ਤੇ ਆਪੇ ਸਭ ਕੁਝ ਕਰਦੇ, ਹਾਲੇ ਤੱਕ ਕੰਮ ਵੀ ਕਰਦੇ ਰਹੇ।
ਹਾਂਜੀ, ਉੱਥੇ ਚਲੋ ਹੈਲਪ ਕਰਨੀ।
ਕਹਿੰਦੇ ਮੈਂ ਛੱਡਣਾ ਨਹੀਂ ਓ, ਜੇ ਮੈਂ ਕੰਮ ਛੱਡਦੀ ਹਾਂ ਮੈਨੂੰ ਪੈਸਿਆਂ ਦੀ ਲੋੜ ਨਹੀਂ, ਪੈਸੇ ਪਿੱਛੇ ਨਹੀਂ ਮੈਂ ਕੰਮ ਕਰਦੀ, ਮੈਂ ਜਾਂਦੀ ਪਏ ਘਰੋਂ ਬਾਹਰ ਨਿਕਲੂੰਗੀ, 10 ਬੰਦਿਆਂ ਨਾਲ ਗੱਲ ਕਰੂੰਗੀ, ਚਲੋ ਘਰੇ ਬੈਠਾ ਬੰਦਾ ਰਹਿ ਜਾਂਦਾ ਆ।
ਹੂੰ, ਹੂੰ। ਲੋਕਾਂ ਨਾਲ ਗੱਲ। ਹੂੰ।
ਇੰਨੇ ਹਾਰਡ ਵਰਕਿੰਗ, ਇੰਨੇ ਹਿੰਮਤ ਵਾਲੇ, ਪਰ ਬਹੁਤ ਗਲਤ ਉਹਨਾਂ ਦੇ ਨਾਲ ਹੋਇਆ।
ਤੁਸੀਂ ਦੇਖੋ ਜੀ
ਜੇ ਤੁਹਾਨੂੰ ਉਹਨਾਂ ਦਾ ਕੈਰੈਕਟਰ ਬਾਰੇ ਦੱਸਾਂ, ਕੋਈ ਵੀ ਕੋਈ ਪਿੱਛੋਂ ਕਿਸੇ ਦਾ ਪਤਾ ਲੱਗੇ ਪਿਆ ਗਰੀਬ ਬੰਦਾ ਆ ਜਾਂ ਬੰਦੇ ਨੂੰ ਹੈਲਪ ਚਾਹੀਦੀ, ਸਾਨੂੰ ਉਸੇ ਵੇਲੇ 10 5 ਜਿੰਨਾ ਵੀ ਦਸਵੰਦ ਕੱਢਦੇ ਹਮੇਸ਼ਾ।
ਹਾਂਜੀ, ਹਾਂਜੀ, ਹਾਂਜੀ।
ਕਿਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿੰਨਿਆਂ ਦੀ ਕਿਤੇ ਕੋ ਉਹਨਾਂ ਨੇ ਹੈਲਪ ਕੀਤੀ ਹੋਣੀ ਹੈ ਤੇ ਸਾਨੂੰ ਵੀ ਨਹੀਂ ਪਤਾ।
ਜੀ, ਜੀ, ਜੀ।
ਤੇ ਪੂਰਾ ਟਾਈਮ।
ਤੇ ਹੁਣ ਤੁਹਾਨੂੰ ਜਿਹੜੇ ਜਿਹੜੇ ਬੰਦੇ ਲੀਗਲ ਇਹਦੇ ਵਿੱਚ ਪ੍ਰੋਸੈਸ ਦੇ ਵਿੱਚ ਪਏ ਹੋਏ ਆ, ਜਿਹੜੇ ਉਹਨਾਂ ਦੀ ਹੈਲਪ ਕਰ ਰਹੇ ਆ, ਉਹਨਾਂ ਨੇ ਕੋਈ ਤੁਹਾਨੂੰ ਧਰਵਾਸਾ ਦਿੱਤਾ, ਕੋਈ ਤੁਹਾਡਾ ਜਿਹੜਾ ਉਹ ਦਿਲ ਖੜਵਾਇਆ ਕਿ ਬਈ ਅੱਜ ਤੋਂ ਬਾਅਦ ਆਹ ਹੋਊਗਾ ਜਾਂ ਇਸ ਤਰੀਕੇ ਦੀ ਗੱਲਬਾਤ ਹੋਈ?
ਹਾਲੇ ਦੱਸਾਂ ਕਿ ਉਹਨਾਂ ਦੀ ਫਾਈਲ ਹੀ ਇੰਨੀ ਲੰਬੀ, ਉਹ ਰਿਵਿਊ ਕਰਨ ਡਏ ਆ ਅੱਗਿਓਂ ਪੇ ਕੀ ਸਟੈਪਸ ਲੈਣੇ ਆ, ਹਨਾ।
ਜੀ।
ਤੇ ਉਹ ਕੰਟੈਕਟ ਤੇ ਸਾਡਾ ਹੋਇਆ, ਸਾਡੇ ਤੋਂ ਸਾਰੀ ਇਨਫੋਰਮੇਸ਼ਨ ਲਈ ਆ ਉਹਨੀ। ਮੈਨੂੰ ਹੁਣ ਨਾਮ ਚੇਤਾ ਨਹੀਂ ਆ ਰਿਹਾ ਵੀ ਤੁਹਾਨੂੰ ਪਤਾ ਹੈ ਆ 2 ਦਿਨਾਂ ਚ, ਤੇ ਉੱਪਰੋਂ ਅੱਜ ਸੋਸ਼ਲ ਮੀਡੀਆ ਤੇ ਥੋੜਾ ਬਹੁਤਾ ਅਸੀਂ ਲਾਇਆ, ਜਕਾਰਾ ਮੂਵਮੈਂਟ ਨੇ, ਹੋਰ ਮੂਵਮੈਂਟਸ ਨੇ ਉਹਨਾਂ ਦਾ ਪੋਸਟ ਕੀਤਾ ਆ, ਤੇ ਇੰਨਾ ਪੇ ਸਾਨੂੰ ਬਹੁਤ ਕਾਲਸ ਆਏ ਆ ਇਸ ਵੇਲੇ, ਸੋ ਮੈਨੂੰ ਤੇ ਇੰਨਾ ਚੇਤਾ ਵੀ ਨਹੀਂ ਉਹ, ਤੇ ਮੇਨ ਕੰਟੈਕਟ ਤੇ ਮੈਂ ਆ ਐਸ ਫਾਰ ਐਸ ਫੈਮਿਲੀ।
ਹੂੰ। ਹਾਂਜੀ। ਹਾਂਜੀ, ਜੀ, ਜੀ, ਜੀ। ਤੁਸੀਂ ਸਾਰਿਆਂ ਨਾਲ ਗੱਲਬਾਤ।
ਤੇ ਹੁਣ ਸਾਨੂੰ, ਹਾਂਜੀ, ਤੇ ਮੁੜ ਕੇ ਇੰਨਾ ਤੇ ਸਾਨੂੰ ਕਾਂਗਰਸ ਵਾਲਿਆਂ ਨੇ ਕਿਹਾ ਮੀਡੀਆ ਦੀ ਅਟੈਂਸ਼ਨ, ਕੱਲ ਨੂੰ ਵੈਸੇ ਹੀ ICE ਦਾ ਪ੍ਰੋਟੈਸਟ ਹੋ ਰਿਹਾ ਐਲ ਸਬਰਾਂਟੇ, APN Way and San Pablo Dam Road. ਅਸੀਂ ਤੇ ਇਹੀ ਕਹਿੰਦੇ ਜਿੰਨੇ ਫਰੈਂਡਸ, ਜਿੰਨੇ ਵੀ ਕਮਿਊਨਿਟੀ ਮੈਂਬਰ ਜੋ ਸਾਡੀ ਸਪੋਰਟ ਕਰ ਸਕਦੇ ਆ, ਆਣ ਕੇ ਪਲੀਜ਼।
ਠੀਕ ਹੈ। ਹੂੰ।
ਬਜ਼ੁਰਗ ਬੰਦੇ ਨੂੰ ਇਦਾਂ ਦੇ ਹਾਲਾਤ 'ਚ ਨਹੀਂ ਰਹਿਣਾ ਚਾਹੀਦਾ। ਜਾਂ ਤੁਸੀਂ ਕੋਈ ਪੇਪਰ ਦਿਓ, ਮੈਂ ਖੁਦ ਜਾਂਦੀ ਆ ਨਾਲ ਇੰਡੀਆ ਛੱਡਣ, ਕੋਈ ਪ੍ਰੋਬਲਮ ਇਦਾਂ ਦੀ ਕਦੀ ਕੋਈ ਪ੍ਰੋਬਲਮ ਹੀ ਨਹੀਂ ਪੈ ਜਾਣਾ ਨਹੀਂ ਹੋ।
ਹੂੰ।
ਈਵਨ ਦੋ ਮਾਂ ਪਿਓ ਨਹੀਂ ਰਿਹਾ, ਕੋਈ ਪਿੱਛੇ ਰਿਹਾ ਨਹੀਂ, ਹੁਣ ਬੁਢਾਪੇ 'ਚ ਬੱਚਿਆਂ ਤੋਂ ਦੂਰ ਕਰਨ ਡਏ।
ਹੂੰ, ਜੀ, ਜੀ। ਪਰ ਤੁਸੀਂ
ਪਰ ਫਿਰ ਵੀ ਅਸੀਂ ਕਹਿੰਦੇ ਕੋਈ ਨਹੀਂ, ਅਸੀਂ ਤੇ ਜਾ ਸਕਦੇ, ਮੰਮੀ ਦਾ ਸਾਰਾ ਸੈੱਟ ਕਰ ਦੋਗੇ, ਸਾਨੂੰ ਕੋਈ ਏਦਾਂ ਦੀ ਵੀ ਨਹੀਂ, ਪਰ ਉੱਥੇ ਨਹੀਂ ਰੱਖਣੇ, ਉੱਥੇ ਕੁਛ ਉਹਨਾਂ ਨੂੰ ਹੋ ਗਿਆ, ਕੌਣ ਰਿਸਪਾਂਸਿਬਲ ਆ?
ਹੂੰ, ਜੀ, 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 ਬਿਲਕੁਲ। ਤੇ ਤੁਸੀਂ ਜਿਹੜੇ ਦੱਸਿਆ ਸੀਗਾ ਵੀ ਤੁਸੀਂ ਕਈ ਵਾਰੀ ਇੰਡੀਅਨ ਐਮਬੈਸੀ ਨਾਲ ਵੀ ਪਹੁੰਚ ਕੀਤੀ, ਅਪਰੋਚ ਕੀਤੀ ਵੀ ਸਾਨੂੰ ਕੋਈ ਡਾਕੂਮੈਂਟ ਇੰਡੀਆ ਨੂੰ ਟਰੈਵਲ ਕਰਨ ਦਾ ਦਿਓ। ਉਹਦੇ ਬਾਰੇ ਦੱਸ ਸਕਦੇ ਥੋੜਾ ਬਹੁਤ ਕਿ ਉਹ ਕੀ ਗੱਲ ਸੀ?
ਜਦੋਂ ਅਸੀਂ ਪਹਿਲੀ ਵਾਰੀ ਸਾਨੂੰ ਇਮੀਗ੍ਰੇਸ਼ਨ ਵਾਲਿਆਂ ਨੇ ਭੇਜਿਆ ਆ ਪੇਪਰ ਵਰਕ ਲਓ, ਮੰਮੀ ਦਾ ਬਰਥ ਸਰਟੀਫਿਕੇਟ, ਥੋੜੇ ਬਹੁਤੇ ਡਾਕੂਮੈਂਟ, ਪਿਕਚਰ, ਅਸੀਂ ਗਏ ਇੰਡੀਅਨ ਐਮਬੈਸੀ 2012 ਜਾਂ I think ਦਸੰਬਰ 2012 ਜਾਂ 2013 ਅਰਲੀ ਹਨਾ, ਜਨਵਰੀ, ਇਸ ਟਾਈਮ ਦੇ ਵਿੱਚ, ਹੁਣ ਕਾਫੀ ਟਾਈਮ ਹੋ ਗਿਆ।
ਹੂੰ, ਹੂੰ।
ਅਸੀਂ ਗਏ, ਪੇਪਰ ਦਿਖਾ ਲਿਆ, ਦੱਸਿਆ ਉਹਨਾਂ ਨੂੰ, ਇੰਨੀ ਗੱਲ ਵੀ ਦੱਸੀ ਕਿ ਇਮੀਗ੍ਰੇਸ਼ਨ ਨੇ ਸਾਨੂੰ ਭੇਜੇ, ਮੈਂ ਹੀ ਸੀਗੀ, ਮੈਂ ਤੇ ਮੰਮੀ ਸੀਗੇ।
ਠੀਕ ਹੈ ਜੀ।
ਅੱਗਿਓਂ ਬਰਥ ਸਰਟੀਫਿਕੇਟ ਆ, ਪੇਪਰ ਨਾਲ ਲੈ ਕੇ ਸਾਰਾ ਕ੍ਰਾਸ ਆਊਟ ਕਰਕੇ ਅੱਗਿਓਂ ਸਾਨੂੰ ਲੇਡੀ ਕਹਿੰਦੀ, ਤੇਰੇ ਮੱਥੇ ਤੇ ਲਿਖਿਆ ਤੇਰਾ ਜਨਮ ਇੰਡੀਆ ਦਾ ਆ।
ਓਹ ਅੱਛਾ, ਇੰਨਾ ਉਹਨਾਂ ਦਾ ਸਖਤ ਜਵਾਬ ਤੇ ਇੰਨਾ ਬੇਢੰਗ।
ਏਦਾਂ ਦੀ ਗੱਲ ਉਹ ਨਹੀਂ ਕਹੀ। ਮੈਂ ਉੱਥੇ ਲੜਨ ਬਹਿ ਗਈ। I said, "Who is your boss? Who's the supervisor here? I need to contact everybody. I need your name, I need your ID badge number, ਜੋ ਵੀ ਆ ਮੈਨੂੰ ਦੋ। Immigration sent me. ਮੈਨੂੰ ਸ਼ੌਂਕ ਨਹੀਂ ਸੀ ਤੁਹਾਡੇ ਕੋਲ ਆਉਣ ਦਾ and I'll go back and report to immigration."
ਸਹੀ।
So immigration ਵਾਲਿਆਂ ਕੋਲ ਅਸੀਂ ਗਏ, ਜੋ ਵੀ ਪੇਪਰ ਵਰਕ ਕਹਿੰਦੇ ਤੁਸੀਂ ਭਰ ਦਿਓ, ਅਸੀਂ ਡੀਲ ਕਰਦੇ ਹਾਂ।
ਹੂੰ, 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 ਹੂੰ।
ਕਹਿੰਦੇ ਦੁਨੀਆ ਭਰ ਦੀ ਐਮਬੈਸੀਜ਼ ਨਾਲ ਅਸੀਂ ਕੰਮ ਕਰਦੇ, ਸਭ ਤੋਂ ਭੈੜੀ ਇੰਡੀਅਨ ਆ।
ਓਹ!
ਸੋ ਉਹਨਾਂ ਨੇ ਹਰੇਕ ਸਾਲ ਜਦੋਂ ਆਫੀਸਰ ਬਦਲਦਾ ਸੀ, ਇੰਨੇ ਸਾਲਾਂ 'ਚ ਇੱਕ ਆਫੀਸਰ ਨੇ ਤੇ ਉਹ ਉੱਥੇ ਰਹਿਣਾ ਨਹੀਂ ਸੀ।
ਠੀਕ ਹੈ।
ਜਿੰਨੀ ਵਾਰੀ ਆਫੀਸਰ ਬਦਲੇ, ਓਨੀ ਵਾਰੀ ਉਹਨਾਂ ਨੇ ਸਾਤੋਂ ਦੁਬਾਰਾ ਡਾਕੂਮੈਂਟਸ ਭਰਾਏ।
ਤੇ ਪਾਸਪੋਰਟ ਨਹੀਂ ਦਿੱਤਾ।
ਪਾਸਪੋਰਟ, ਟਰੈਵਲ ਡਾਕੂਮੈਂਟ ਕੁਛ ਨਹੀਂ ਦਿੱਤਾ। ਜੇ ਤੁਹਾਨੂੰ ਇੰਨਾ ਆ, ਤੁਸੀਂ ਉਹਨਾਂ ਦੀ ਅਸਾਲਮ ਫਾਈਲ ਦੇਖ ਲਓ ਖੋਲ ਕੇ, ਉੱਥੋਂ ਪਤਾ ਲੱਗ ਜਾਊਗਾ ਇੰਡੀਆ ਦਾ ਜਨਮ ਆ, ਕਿੱਥੇ ਦਾ ਜਨਮ ਆ। ਸਾਰੇ ਡਾਕੂਮੈਂਟਸ ਸਭ ਕੁਝ ਉਹ 'ਚ ਹੈਗਾ ਆ, ਏਦਾਂ ਦੀ ਤੇ ਹੈ ਹੀ ਨਹੀਂ।
ਜੇ ਉਹ ਅਮਰੀਕਾ 'ਚ ਜਨਮ ਲਿਆ ਹੁੰਦਾ ਉਹਨਾਂ ਨੇ ਤੇ ਫਿਰ ਤਾਂ ਉਹਨਾਂ ਨੂੰ ਅਸਾਈਲਮ ਫਾਈਲ ਕਰਨ ਦੀ ਨਹੀਂ ਲੋੜ ਸੀ।
ਕਰਨ ਦੀ ਲੋੜ ਹੀ ਨਹੀਂ ਸੀ, ਉਹੀ ਤੇ ਹੈ।
ਇਹ ਤਾਂ ਮਤਲਬ ਇੰਨਾ ਕੁ ਲੌਜਿਕ ਵੀ ਨਹੀਂ ਸਮਝ ਸਕਦੇ ਬੰਦੇ।
ਬਿਲਕੁਲ ਵੀ ਨਹੀਂ, ਇਸ ਵੇਲੇ ਤੇ ਪਤਾ ਨਹੀਂ ਉਹ ਸਾਨੂੰ ਇੱਕ ਤੇ ਇਹ ਡਰ ਬਜ਼ੁਰਗ ਜਾਂ ਦਵਾ ਨਹੀਂ ਮਿਲਣ ਡਈ, ਏਦਾਂ ਦੀ ਭੀੜ 'ਚ ਜੋ ਹਾਲਾਤ ਆ ਡਿਟੈਂਸ਼ਨ ਸੈਂਟਰ 'ਚ, ਉਹ ਸਭ ਨੇ ਦੇਖੇ ਹੀ ਆ, ਤੁਹਾਨੂੰ ਪਤਾ ਹੀ ਆ।
ਹਾਂਜੀ। ਹੂੰ, ਹੂੰ। ਹਾਂਜੀ, ਬਿਲਕੁਲ।
ਅਲਕਟਰਾਜ਼ ਉਹ ਬਣਾਉਣ ਦੇ, ਐਲੀਗੇਟਰ ਅਲਕਟਰਾਜ਼ ਫਲੋਰੀਡਾ, ਕੀ ਹਾਲਾਤ। ਹੁਣ ਸਾਨੂੰ ਬੇਕਰਸਫੀਲਡ ਦਾ ਤੇ ਹੈ ਨਹੀਂ, ਅਸੀਂ ਕਿਹੜਾ ਕਦੀ ਗਏ ਉਹਨਾਂ ਨੂੰ ਬੇਕਰਸਫੀਲਡ ਸ਼ਿਫਟ ਕੀਤਾ ਮੈਸਾ ਵਰਡੇ।
ਹੂੰ।
ਤੇ ਹੁਣ ਸਾਡੀ ਕੋਸ਼ਿਸ਼ ਆ ਵੀ ਉਹਨਾਂ ਨਾਲ ਗੱਲ ਹੁੰਦੀ ਆ ਤੇ ਕਿਹੜੇ ਦਿਨ ਮਿਲ ਸਕਦੇ, ਜਾ ਕੇ ਮਿਲੀਏ, ਵਕੀਲ ਮਿਲੇ ਤੇ ਜੋ ਵੀ ਆ ਤੇ ਉਹਨਾਂ ਨੂੰ ਉੱਥੋਂ ਕੱਢੀਏ। ਇੰਡੀਆ ਭੇਜ ਦੋ, ਕੋਈ ਟੈਨਸ਼ਨ ਨਹੀਂ, ਪਰ ਉੱਥੇ ਨਹੀਂ, ਉੱਥੇ ਕੁਝ ਹੁੰਦਾ ਤੇ ਇੱਕ ਸਾਨੂੰ ਡਰ ਆ ਕੋਈ ਹੋਰ ਮੁਲਕ ਤੇ ਨਾ ਕਿਤੇ ਭੇਜ ਦੇਣ। ਹੋਰ ਮੁਲਕ 'ਚ ਕੌਣ, ਤੁਹਾਨੂੰ ਪਤਾ ਹੀ ਆ ਕਿੱਦਾਂ ਕਰਨ ਦੇ ਐਡਮਿਨਿਸਟ੍ਰੇਸ਼ਨ ਇਸ ਵੇਲੇ।
ਹੂੰ। ਜੀ ਬਿਲਕੁਲ, ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ, ਆਪਾਂ ਗੱਲਬਾਤ ਕਰ ਰਹੇ ਹਾਂ ਮਨਜੀਤ kaur ਜੀ ਦੇ ਨਾਲ, ਕਿਉਂਕਿ ਮਨਜੀਤ kaur ਜੀ ਡਾਟਰ ਇਨ ਲਾਅ ਨੇ ਉਸ ਬਜ਼ੁਰਗ ਔਰਤ ਦੇ ਜਿਨ੍ਹਾਂ ਦੀ ਉਮਰ 73 ਸਾਲ ਆ ਤੇ ਉਹਨਾਂ ਨੂੰ ICE ਦੀ ਜਦੋਂ ਉਹ ਤਰੀਕ ਭੁਗਤਣ ਗਏ ਨੇ, ਉਦੋਂ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਕੁਛ ਵਾਪਰਿਆ, ਉਹ ਵੀ ਮਨਜੀਤ kaur ਜੀ ਨੇ ਆਪਣੇ ਨਾਲ ਸਾਂਝਾ ਕੀਤਾ। ਕਿਸ ਦੌਰ ਦੇ ਵਿੱਚੋਂ ਉਹਨਾਂ ਦਾ ਪਰਿਵਾਰ ਮੈਂਟਲੀ ਲੰਘ ਰਿਹਾ, ਉਹ ਵੀ ਉਹਨਾਂ ਨੇ ਦੱਸਿਆ। ਕੀ ਉਹਨਾਂ ਦੀ ਹਾਲਤ ਹੈ, ਉਹ ਉਹਨਾਂ ਨੇ ਜੋ ਕਾਲਸ ਦੇ ਉੱਤੇ ਦੱਸਿਆ ਤੇ ਉਹ ਵੀ ਆਪਣੇ ਨਾਲ ਮਨਜੀਤ kaur ਜੀ ਨੇ ਸਾਂਝਾ ਕੀਤਾ। ਇਸੇ ਦਰਮਿਆਨ ਜਦੋਂ ਉਹ ਇੰਡੀਅਨ ਐਮਬੈਸੀ ਕੋਲੇ ਜਾਂਦੇ ਨੇ ਕਿ ਸਾਨੂੰ ਇੰਡੀਆ ਨੂੰ ਜਾਣ ਦਾ ਜਿਹੜਾ ਟਰੈਵਲ ਡਾਕੂਮੈਂਟ ਆ ਜਾਂ ਕੋਈ ਹੋਰ ਡਾਕੂਮੈਂਟ ਉਹ ਇਸ਼ੂ ਕੀਤਾ ਜਾਵੇ, ਤਾਂ ਉਹ ਵੀ ਉਹਨਾਂ ਨੇ ਸਾਂਝਾ ਕੀਤਾ ਵੀ ਕਿਸ ਤਰੀਕੇ ਦੇ ਸਖਤ ਲਹਿਜ਼ੇ ਦੇ ਵਿੱਚ ਉਹਨਾਂ ਦਾ ਜਵਾਬ ਸੀਗਾ, ਉਹਨਾਂ ਦੀ ਆਫੀਸਰ ਦਾ ਉਹਨਾਂ ਦਾ ਲਹਿਜ਼ਾ ਸੀਗਾ ਕਿੰਨਾ ਸਖਤ ਕਿ ਭਈ ਅਸੀਂ ਕਿਵੇਂ ਤਸਦੀਕ ਕਰੀਏ। ਮਤਲਬ ਬਜ਼ੁਰਗਾਂ ਨੂੰ ਤਾਂ ਆਪਾਂ ਵੈਸੇ ਹੀ ਸਤਿਕਾਰ ਦੇ ਨਾਲ ਗੱਲ ਕਰਦੇ ਹਾਂ ਜੇ ਉਹਨਾਂ ਨੂੰ ਜਵਾਬ ਵੀ ਦੇਣਾ, ਪਰ ਉਹਨਾਂ ਨੇ ਕਿਹਾ ਵੀ ਕੀ ਤੁਹਾਡੇ ਮੱਥੇ ਤੇ ਲਿਖਿਆ ਵੀ ਤੁਸੀਂ ਇੰਡੀਆ ਦੇ ਵਿੱਚ ਜੰਮੇ ਹੋ। ਸੋ ਇਸ ਤਰ੍ਹਾਂ ਦਾ ਜਿਹੜਾ ਲਹਿਜ਼ਾ ਜਾਂ ਇਸ ਤਰ੍ਹਾਂ ਦੀ ਉਮਰ ਦੇ ਵਿੱਚ ਆ ਕੇ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਹੈ ਬਹੁਤ ਔਖਾ। ਆਪਾਂ ਸਮਝ ਸਕਦੇ ਹਾਂ ਕਿ ਇਸ ਵੇਲੇ ਪਰਿਵਾਰ ਦੇ ਉੱਤੇ ਕੀ ਹਾਲਾਤ ਹੋਣਗੇ। ਸੋ ਮਨਜੀਤ kaur ਜੀ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ, ਤੁਹਾਡਾ ਧੰਨਵਾਦ ਜੀ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿੱਥੇ-ਜਿੱਥੇ ਵੀ ਤੁਸੀਂ ਪਹੁੰਚ ਕਰਦੇ ਹੋ ਭਾਈਚਾਰੇ ਦੇ ਤੌਰ ਤੇ, ਲੀਗਲ ਤੌਰ ਤੇ, ਉੱਥੋਂ ਉੱਥੋਂ ਤੁਹਾਨੂੰ ਜ਼ਰੂਰ ਜਿਹੜੀ ਮਦਦ ਆ ਉਹ ਮੁਹੱਈਆ ਹੋ ਸਕੇ ਜੀ।
Thank you ਜੀ, thank you, ਤੁਸੀਂ ਆਪਣਾ ਟਾਈਮ ਦਿੱਤਾ, ਸਾਡੀ ਗੱਲਬਾਤ ਲਾਈਵ ਤੇ ਲਿਆਂਦੀ। ਸਾਡੀ ਸਾਰੀ ਇਹੀ ਬੇਨਤੀ ਆ ਕਿ ਸਾਰੀ ਕਮਿਊਨਿਟੀ ਜਿੰਨਾ ਵੀ ਆ ਸਕਦੇ ਪ੍ਰੋਟੈਸਟ ਤੇ ਸਪੋਰਟ ਸਾਡਾ ਕਰੋ, ਕੋਈ ਨਾ ਕੋਈ ਤਰੀਕੇ ਉਹਨਾਂ ਨੂੰ ਬਾਹਰ ਲੈ ਆਈਏ। ਬਾਹਰ ਆ ਜਾਣ, ਭਾਵੇਂ ਕਾਫੇ ਹੀ ਲਾ ਦੇਣ, ਲੋਕੇਟਰ ਲਾ ਦੇਣ, ਭਾਵੇਂ ਪੂਰੀ ਫੈਮਿਲੀ ਦੇ ਹੀ ਲਾ ਲੈਣ, ਕਿਤੇ ਨਹੀਂ ਅਸੀਂ ਭੱਜੇ ਜਾਂਦੇ, ਬਸ ਉਹਨਾਂ ਨੂੰ ਬਾਹਰ ਕੱਢ ਦੇਣ। ਉਹ ਇਸ ਉਮਰ 'ਚ ਉੱਥੇ ਬਜ਼ੁਰਗ ਬੰਦੇ ਦਾ
ਤੁਸੀਂ ਹਾਂਜੀ, ਬਿਲਕੁਲ, ਉਹਨਾਂ ਦੀ will power ਦੇਖੋ ਜੀ, ਉਹ 70 ਤੋਂ ਉੱਪਰ ਨੇ ਤੇ ਬਾਵਜੂਦ ਇਸ ਦੇ ਕੰਮ ਕਰਦੇ ਨੇ, ਟੈਕਸ ਭਰਦੇ ਨੇ, ਮਤਲਬ ਬਹੁਤ ਹਜੇ ਤੱਕ ਉਹਨਾਂ ਨੂੰ ਸਪੀਡ ਦੀ ਟਿਕਟ ਨਹੀਂ ਮਿਲੀ। ਇਦੋਂ ਜ਼ਿਆਦਾ ਕਾਨੂੰਨ ਦੀ ਪਾਲਣਾ ਕਰਨ ਵਾਲਾ ਕਿਹੜਾ ਬੰਦਾ ਹੋਊਗਾ ਜੀ ਇੰਨੀ ਉਮਰ ਦੇ ਵਿੱਚ ਜਿਹੜਾ ਟੈਕਸ ਪੇਅਰ ਹੈ ਜੀ।
ਉਹੀ ਤੇ ਹੈ।
ਹਾਂਜੀ, ਬਹੁਤ ਧੰਨਵਾਦ ਤੁਹਾਡਾ ਮਨਜੀਤ kaur ਜੀ, ਸਤਿ ਸ਼੍ਰੀ ਅਕਾਲ।
Thank you ਤੁਹਾਡਾ ਵੀ, ਸਤਿ।